ਉਹਨੇ ਹੱਥ ਖੜ੍ਹਾ ਕੀਤਾ ਸੀਗਾ ਸ਼ਾਇਦ, ਜਾਂ ਮੈਨੂੰ ਹੱਥ ਨਹੀਂ ਦਿਸਿਆ ਜਾਂ ਉੱਥੇ ਮੇਰੀ ਗਲਤੀ ਸੀ।
ਫਸਟ ਨੇ ਵੀਰ ਜੀ ਅਨਾਊਂਸ ਕਰੀ ਆ ਬਈ, ਫਸਟ ਨੇ। ਰਬੜ 11 ਖਿੱਚ ਲੈ ਤਿਆਰੀ। ਜਿਹੜੇ ਫਸਟ ਨੇ ਵੀਰਾਂ ਜੀ ਬੇਨਤੀ ਇੱਕ ਵਾਰੀ, ਜਿਹੜਾ ਫਸਟ ਨੇ ਮੈਂ ਬੇਨਤੀ ਕਰਦਾ, ਜਿਹੜੇ ਫਸਟ ਕੱਢ ਲੈਣਾ ਦੋਨੋਂ ਇੱਕ ਵਾਰੀ ਜੀ।
ਮੈਨੂੰ ਜੱਫਾ। ਜੱਫਾ ਵੀ ਰੇਟਾਂ ਦਾ ਦੱਸੋ।
ਬੱਚੇ ਪਤਾ ਨਹੀਂ ਕਿੰਨੇ ਆ। ਹੋਰ ਚਲ ਗਿਆ।
ਆ ਕੀ?
ਮੈਨੂੰ ਦੱਸ।
ਰੇਟਾਂ ਦੱਸੋ ਭਾਜੀ, ਏਦਾਂ ਨਹੀਂ ਹੁੰਦਾ।
ਬਾਈ ਜੀ, ਕੁਝ ਰਹਿੰਦਾ ਹੁਣ? ਹਾਂਜੀ। ਅੱਛਾ, ਰੇਡਰ ਕਿਸੇ ਨੇ ਬੈਸਟ ਰੇਡਰ ਜਾਫੀ ਕੱਢੇ ਨਹੀਂ? ਉਹ ਸਿਰਾਂ ਹੋਏ ਤੁਸੀਂ। ਹੁਣ ਆਪ ਤੁਹਾਨੂੰ ਯਾਦ ਨਹੀਂ ਰੇਡਰਾਂ ਨੂੰ ਵੀ ਕਿਹਨੇ ਕਿੰਨੀਆਂ ਪਾਈਆਂ। ਫਿਰ ਕੱਲ੍ਹ ਨੂੰ ਪੇਜ ਤੇ ਪਾ ਦੇਂਗੇ, ਹੁਣ ਤਾਂ ਮੈਚ ਬਹੁਤ ਦੇਖਣਾ ਪੈਣਾ, 30 ਮਿੰਟ ਲੱਗਣਗੇ। ਇਹ ਬੈਸਟ ਰੇਡਰ ਤੇ ਜਾਫੀ ਵਾਲਾ ਕੱਲ੍ਹ ਤੇ ਰੱਖ ਲਓ ਡਿਸੀਜਨ। ਹੈਂ? ਬੰਦੇ ਨੂੰ ਚਾਹ ਪੁੱਛੀ ਨਹੀਂ ਤੜਕੇ ਦੀ, ਫੇਰ ਕਹਿੰਦੇ ਉਹ ਬੈਸਟ ਰੇਡਰ ਜਾਫੀ ਲਿਖਣ। ਇਹ ਪੇਜ ਤੇ ਹੀ ਪਾ ਦਿਓ, ਮੈਨੂੰ ਲੱਗਦਾ ਹੁਣ ਤੇ ਫਿਰ ਮੈਚ ਦੇਖਣਾ ਪੈਣਾ ਸਾਰਾ 30 ਮਿੰਟ ਦਾ।
ਲਸਾੜੇ ਵਾਲੇ ਨੂੰ ਪੁੱਛ ਲਓ।
ਕਿਹਨੂੰ?
ਲਸਾੜੇ ਵਾਲਾ ਵੀ।
ਹਾਂਜੀ, ਸਾਰਿਆਂ ਦਾ ਧੰਨਵਾਦ, ਕਲੱਬਾਂ ਦਾ, ਜਿਹੜੀਆਂ ਜੇਤੂ ਹੈ ਉਹਨਾਂ ਨੂੰ ਵਧਾਈ ਹੈ, ਔਰ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਲਫ਼ਜ਼ ਬੋਲੇ ਗਏ ਹੋਣ ਤੇ ਮਾਫੀ ਚਾਹੁੰਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਡੀਜੇ ਜੇ ਮਾਈਕ ਲੈ ਜਾਓ ਵੀਰੇ।